ਅੱਜ ਪੰਜਾਬ ਪੈਨਸ਼ਨ ਯੂਨੀਅਨ, ਏਟਕ 'ਚ ਸ਼ਾਮਲ ਜਥੇਬੰਦੀਆਂ, ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ 1680 22B Chandigarh ਦੇ ਵੱਲੋਂ ਖਜ਼ਾਨਾ ਦਫ਼ਤਰ ਫਰੀਦਕੋਟ ਦੇ ਸਾਹਮਣੇ ਵਿੱਤ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ।
ਕਿ ਜਿਹੜੇ ਹਿਸਾਬ ਨਾਲ ਅਸੀਂ ਇਹ ਬਦਲਾਅ ਦੀ ਨੀਤੀ ਨਾਲ ਸਰਕਾਰ ਲਿਆਂਦੀ ਸੀ, ਪੰਜਾਬ ਸਰਕਾਰ ਨੇ ਜਿਹੜਾ ਪੰਜਾਬ ਦਾ ਖਜ਼ਾਨਾ ਹੈ, ਉਹ ਕੇਜਰੀਵਾਲ ਨੂੰ ਹੂਟੇ ਦੇਣ ਤੇ ਲਾਤਾ।
1 ਅਪ੍ਰੈਲ 2025 ਤੋਂ ਬਾਅਦ ਖਜ਼ਾਨਿਆਂ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਏਰੀਅਰ ਬਿੱਲ ਹੈ, ਕੋਈ ਮੈਡੀਕਲ ਬਿੱਲ ਹੈ, ਜੀਪੀ ਫੰਡ ਬਿੱਲ ਹੈ, ਲੀਵ ਇਨਕੈਸ਼ਮੈਂਟ ਦੇ ਬਿੱਲ ਹੈ, ਉਹਦੇ ਤੇ ਟੋਟਲ ਬੈਨ ਹੈ। ਦੂਸਰੇ ਪਾਸੇ ਲਗਾਤਾਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ।
ਜੇ ਭਰਤੀ ਕੀਤੀ ਜਾਂਦੀ ਹੈ ਤਾਂ ਹਰਿਆਣਾ, ਹਿਮਾਚਲ ਤੇ ਪੰਜਾਬ ਚ ਨਾ ਰਾਜਸਥਾਨ ਚੋਂ ਕੀਤੀ ਜਾਂਦੀ ਹੈ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਜਦੋਂ ਪਹਿਲਾਂ ਪੰਜਾਬ ਸਰਕਾਰ ਦੀ ਕੋਈ ਵੀ ਇਸ਼ਤਿਹਾਰ ਆਉਂਦਾ ਸੀ, ਉਹਦੇ 'ਚ ਇੱਕ ਲਾਈਨ ਲਿਖੀ ਹੁੰਦੀ ਸੀ ਕਿ ਪੰਜਾਬ ਰਾਜ ਦਾ ਵਸਨੀਕ ਹੋਵੇ, ਤੇ ਫਿਰ ਇਹ ਹਰਿਆਣੇ, ਹਿਮਾਚਲ ਤੇ ਰਾਜਸਥਾਨ ਦੇ ਲੋਕਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਂਦੀਆਂ।
ਅੱਜ ਪੰਜਾਬ ਪੈਨਸ਼ਨ ਯੂਨੀਅਨ, ਏਟਕ 'ਚ ਸ਼ਾਮਲ ਜਥੇਬੰਦੀਆਂ, ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ 1680 22B Chandigarh ਦੇ ਵੱਲੋਂ ਖਜ਼ਾਨਾ ਦਫ਼ਤਰ ਫਰੀਦਕੋਟ ਦੇ ਸਾਹਮਣੇ ਵਿੱਤ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ। ਮੁੱਖ ਕਾਰਨ ਕੀ ਇਹ ਹੈ ਵੀ 1 ਅਪ੍ਰੈਲ 2025 ਤੋਂ ਬਾਅਦ ਖਜ਼ਾਨਿਆਂ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਏਰੀਅਰ ਬਿੱਲ ਹੈ, ਕੋਈ ਮੈਡੀਕਲ ਬਿੱਲ ਹੈ, ਜੀਪੀ ਫੰਡ ਬਿੱਲ ਹੈ, ਲੀਵ ਇਨਕੈਸ਼ਮੈਂਟ ਦੇ ਬਿੱਲ ਹੈ, ਉਹਦੇ ਤੇ ਟੋਟਲ ਬੈਨ ਹੈ। ਟੋਟਲ ਪਾਬੰਦੀਆਂ ਲਾਈਆਂ ਹੋਈਆਂ ਸਰਕਾਰ ਵੱਲੋਂ ਅਣਐਲਾਨੀਆਂ। ਇੱਕ ਪਾਸੇ ਸਰਕਾਰ ਲਗਾਤਾਰ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਹੈ ਜਿਹੜੀ ਉਹ ਦਿਨੋਂ ਦਿਨ ਆਪਦੇ ਨਜਾਇਜ਼ ਖਰਚਿਆਂ ਦੇ ਕਾਰਨ ਵਧਾ ਰਹੀ ਹੈ। ਦੂਸਰੇ ਪਾਸੇ ਲਗਾਤਾਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ। ਮੁੱਖ ਮੰਤਰੀ ਪੰਜਾਬ ਲਗਾਤਾਰ ਮੁਲਾਜ਼ਮਾਂ ਤੇ ਪੈਨਸ਼ਨ ਦੀ ਲੀਡਰਸ਼ਿਪ ਨਾਲ ਗੱਲਬਾਤ ਕਰਨ ਤੋਂ ਮੁਨਕਰ ਹੈ। ਪੈਨਸ਼ਨ ਦੇ ਲਈ ਪੇ ਕਮਿਸ਼ਨ ਵੱਲੋਂ ਸਿਫਾਰਸ਼ ਕੀਤਾ 2.59 ਦਾ ਗੁਣਾਂਕ ਸਰਕਾਰ ਨੇ ਲਾਗੂ ਨਹੀਂ ਕੀਤਾ। ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ। ਕਿਸੇ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ। ਆਊਟਸੋਰਸਿੰਗ ਸਕੀਮ ਨੂੰ ਦਿਨੋਂ ਦਿਨ ਵਧਾਇਆ ਹੈ। ਮੁਲਾਜ਼ਮਾਂ ਤੇ ਪੈਨਸ਼ਨ ਦਾ ਜਿਹੜਾ 1 ਜਨਵਰੀ 2016 ਤੋਂ ਲੈ ਕੇ 30 ਜੂਨ 2021 ਤੱਕ ਦਾ ਜਿਹੜਾ ਬਕਾਇਆ ਹੈ 5.5 ਸਾਲਾਂ ਦਾ, ਐਤਕੀ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਵਾਪਰਿਆ ਕਿ ਉਮਰ ਗਰੁੱਪਾਂ ਵਿੱਚ ਵੰਡਤਾ। 85 ਵਾਲਿਆਂ ਨੂੰ ਦੋ ਕਿਸ਼ਤਾਂ, 75 ਤੋਂ 85 ਵਾਲਿਆਂ ਨੂੰ 12 ਕਿਸ਼ਤਾਂ, 75 ਤੋਂ ਥੱਲੇ ਵਾਲਿਆਂ ਨੂੰ ਤੇ 1/1/16 ਤੋਂ ਬਾਅਦ ਰਿਟਾਇਰ ਹੋਣ ਵਾਲੇ ਮੁਲਾਜ਼ਮ ਨੂੰ ਅਜੇ ਤੱਕ ਕਿਸੇ ਦੇ ਪੱਲੇ ਦਵਾਨੀ ਵੀ ਨਹੀਂ ਪਾਈ ਗਈ। ਸਰਕਾਰ ਪੁਰਾਣੀ ਪੈਨਸ਼ਨ ਸਕੀਮ ਦਾ ਵਾਅਦਾ ਕਰਕੇ, ਕੈਬਨਿਟ ਚੋਂ ਪਾਸ ਕਰਕੇ ਉਹ ਮੁਨਕਰ ਹੋ ਗਈ ਹੈ। ਇਸ ਕਰਕੇ ਅੱਜ ਅਸੀਂ ਪੰਜਾਬ ਦੇ ਵਿੱਤ ਮੰਤਰੀ ਦਾ ਸਾਰੇ ਦੇ ਸਾਰੇ ਪੰਜਾਬ ਦੇ ਖਜ਼ਾਨਾ ਦਫ਼ਤਰਾਂ ਸਾਹਮਣੇ ਪੁਤਲੇ ਫੂਕੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਵੱਲੋਂ ਜਿਹੜੇ ਪ੍ਰੋਗਰਾਮ ਉਲੀਕੇ ਜਾਣਗੇ ਤੇ ਵਿਸ਼ੇਸ਼ ਤੌਰ ਤੇ ਦੇਸ਼ ਭਰ ਦੀਆਂ 10 ਕੇਂਦਰੀ ਟ੍ਰੇਡ ਯੂਨੀਅਨ ਦੇ ਵੱਲੋਂ ਜਿਹੜੀ 9 ਜੁਲਾਈ ਨੂੰ ਮੋਦੀ ਸਰਕਾਰ ਦੀਆਂ ਜਿਹੜੀਆਂ ਲਗਾਤਾਰ ਲੋਕ ਵਿਰੋਧੀ ਨੀਤੀਆਂ ਨੇ, ਕੰਮ ਦੇ ਸਮਾਂ ਜਿਹੜਾ ਹੈਗਾ ਉਹ ਵਧਾਇਆ ਜਾ ਰਿਹਾ ਹੈ, ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਜਾ ਰਹੀ ਹੈਗੀ, ਖਾਲੀ ਅਸਾਮੀਆਂ ਖਤਮ ਕੀਤੀਆਂ ਜਾ ਰਹੀਆਂ ਨੇ ਤੇ ਹੋਰ ਬਹੁਤ ਕੁਝ ਜਿਹੜਾ ਹੈਗਾ, ਚਾਰ ਲੇਬਰ ਕੋਡ ਬਣਾ ਕੇ ਮੁਲਾਜ਼ਮ ਸੰਘਰਸ਼ਾਂ ਨੂੰ ਜਿਹੜਾ ਹੈਗਾ ਮਤਲਬ ਖਤਮ ਕਰਨ ਵਾਲੇ ਸਰਕਾਰ ਨੂੰ ਵਧ ਰਹੀ ਹੈ। ਤਾਂ ਇਸ ਕਰਕੇ ਅੱਜ ਦੀ ਇਹ ਐਕਸ਼ਨ, 9 ਜੁਲਾਈ ਦਾ ਜਿਹੜਾ ਐਕਸ਼ਨ ਹੈ, ਜਿਹੜਾ ਦੇਸ਼ ਵਿਆਪੀ ਹੈ, ਉਸ ਨੂੰ ਸਮਰਥਨ ਦੇ ਵਿੱਚ ਅਸੀਂ ਜੋ ਵੀ ਪ੍ਰੋਗਰਾਮ ਬਣੇਗਾ ਉਹਨੂੰ ਇੱਥੇ ਅਮਲੀ ਜਾਮਾ ਪਹਿਨਾਵਾਂਗੇ।
ਸਰ, ਲਗਾਤਾਰ ਸਰਕਾਰ ਨੇ ਇਹ ਵੀ ਪ੍ਰਚਾਰ ਕੀਤਾ ਕਿ ਸਾਡਾ ਖਜ਼ਾਨਾ ਤਾਂ ਹਮੇਸ਼ਾ ਹੀ ਭਰਿਆ ਰਹੂਗਾ, ਦੂਜੀਆਂ ਸਰਕਾਰਾਂ ਵਾਂਗੂ ਵੀ ਸਾਡਾ ਖਜ਼ਾਨਾ ਕਦੇ ਨਹੀਂ ਖਾਲੀ ਹੋਊਗਾ। ਜੇ ਕਹਿੰਦੇ ਸਾਡਾ ਖਜ਼ਾਨਾ ਖਾਲੀ ਹੋਇਆ ਤਾਂ ਪੀਪੇ ਵਾਂਗ ਖੜਕਾ ਜਾਏਗਾ।
ਹਾਂ, ਇਹ ਗੱਲ ਸਿਰਫ ਕਹਿਣ ਦੀ ਹੈ। ਇਹਨਾਂ ਨੇ ਜਿੱਥੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਨਾਲ ਵਾਅਦਾ ਕੀਤਾ, ਉੱਥੇ ਸਾਡੀਆਂ ਭੈਣਾਂ ਦੇ ਲਈ 1000 ਰੁਪਏ ਦਾ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਕੀਤਾ ਤੇ ਜਦੋਂ ਲੋਕ ਸਭਾ ਚੋਣਾਂ ਆਈਆਂ ਤੇ ਉਦੋਂ ਮੁੱਖ ਮੰਤਰੀ ਨੇ ਕਿਹਾ ਕਿ 1100 ਰੁਪਈਆ ਜਿਹੜਾ ਹੈਗਾ ਅਸੀਂ ਕਰ ਦਿਆਂਗੇ ਤੇ ਲਗਭਗ 3.25 ਸਾਲ ਦਾ ਸਮਾਂ ਹੋ ਗਿਆ, ਕਿਸੇ ਦੇ ਨਾਲ ਕੋਈ ਵਾਅਦਾ ਨਹੀਂ। ਖਜ਼ਾਨਾ ਜਿਹੜਾ ਹੈਗਾ ਲਗਾਤਾਰ ਖਾਲੀ ਹੈ ਤੇ ਇਸ ਕਰਕੇ ਐਵੇਂ ਭਰੇ ਦੀਆਂ ਗੱਲਾਂ ਨੇ। ਜੇ ਭਰੇ ਦੀਆਂ ਗੱਲਾਂ ਹੋਣ ਤਾਂ ਸਰਕਾਰ ਦਿਨੋਂ ਦਿਨ ਜਿਹੜੀ ਕੱਲ੍ਹ ਪਰਸੋਂ ਤੁਸੀਂ ਦੇਖਿਆ ਕਿ RBI ਤੋਂ ਪੰਜਾਬ ਸਰਕਾਰ ਨੇ 8500 ਕਰੋੜ ਰੁਪਈਆ ਜਿਹੜਾ ਮਨਜ਼ੂਰ ਕਰਾਇਆ ਤੇ ਲਗਾਤਾਰ ਪੰਜਾਬ ਦੀ ਸਰਕਾਰ ਨੇ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਰਡਿੰਗ ਲਾ ਕੇ ਜਾਂ ਇਸੇ ਤਰ੍ਹਾਂ ਕੇਜਰੀਵਾਲ ਨੂੰ ਨਾਲ ਲੈ ਕੇ ਵੱਖ-ਵੱਖ ਰਾਜਾਂ ਦੀਆਂ ਚੋਣਾਂ ਜਿੱਤਣ ਦੇ ਲਈ ਜਾਂ ਬਹੁਤ ਸਾਰਾ ਜਿਹੜਾ ਹੈਗਾ ਇਸ਼ਤਿਹਾਰਬਾਜ਼ੀ ਤੇ ਜਿਹੜਾ ਲਗਾਤਾਰ ਖਜ਼ਾਨਾ ਖਰਚਿਆ ਹੈ। ਇਸ ਕਰਕੇ ਖਜ਼ਾਨਾ ਭਰਿਆ ਨਹੀਂ, ਖਜ਼ਾਨਾ ਅਸਲ ਦੇ ਵਿੱਚ ਇਹਨਾਂ ਨੇ ਚਪਟ ਕਰਤਾ ਜਿਹੜਾ ਹੈਗਾ, ਉਡਾ ਤਾ, ਖਜ਼ਾਨਾ ਭਾਂ ਭਾਂ ਕਰਦਾ ਇਸ ਵੇਲੇ।
ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ। ਅੱਜ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਪੈਨਸ਼ਨਰ ਐਸੋਸੀਏਸ਼ਨਾਂ ਨੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਇੱਕ। ਉਹਦਾ ਕਾਰਨ ਇਹ ਹੈ ਕਿ ਜਿਹੜੇ ਹਿਸਾਬ ਨਾਲ ਅਸੀਂ ਇਹ ਬਦਲਾਅ ਦੀ ਨੀਤੀ ਨਾਲ ਸਰਕਾਰ ਲਿਆਂਦੀ ਸੀ, ਪੰਜਾਬ ਸਰਕਾਰ ਨੇ ਜਿਹੜਾ ਪੰਜਾਬ ਦਾ ਖਜ਼ਾਨਾ ਹੈ, ਉਹ ਕੇਜਰੀਵਾਲ ਨੂੰ ਹੂਟੇ ਦੇਣ ਤੇ ਲਾਤਾ ਔਰ ਸਾਡਾ ਜਿਹੜਾ ਬਦਲਾਅ ਦੇ ਸੁਪਨੇ ਸੀ ਪੰਜਾਬ ਦੇ ਵਿੱਚ, ਉਹ ਸੁਪਨੇ ਆ ਜਿਹੜੇ ਖੇਰੂ ਖੇਰੂ ਕਰਤੇ। ਨਾ ਤਾਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਗਿਆ, ਕੋਈ ਨਵਾਂ ਨਵਾਂ ਭਰਤੀ ਨਹੀਂ ਕੀਤੀ ਗਈ। ਜੇ ਕੋਈ ਸਾਡੇ ਨਵੇਂ ਜਿਹੜੇ ਬੇਰੁਜ਼ਗਾਰ ਮੁੰਡੇ ਕੁੜੀਆਂ ਕੋਈ ਆਪਦੇ ਹੱਕੀ ਮੰਗਾਂ ਲਈ ਸੰਘਰਸ਼ ਕਰਦੇ ਆ ਔਰ ਉਹਨਾਂ ਲੋਕਾਂ ਨੂੰ, ਸਾਡੇ ਮੁੰਡੇ ਕੁੜੀਆਂ ਨੂੰ ਇਹ ਛੱਲੀਆਂ ਵਾਂਗ ਕੁੱਟਦੇ ਆ। ਅੱਜ ਭਰਤੀ ਕੀਤੀ ਜਾਂਦੀ ਹੈ ਤਾਂ ਹਰਿਆਣਾ, ਹਿਮਾਚਲ ਤੇ ਪੰਜਾਬ 'ਚ ਨਾ, ਰਾਜਸਥਾਨ 'ਚੋਂ ਕੀਤੀ ਜਾਂਦੀ ਹੈ।
ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਜਦੋਂ ਪਹਿਲਾਂ ਪੰਜਾਬ ਸਰਕਾਰ ਦੀ ਕੋਈ ਵੀ ਇਸ਼ਤਿਹਾਰ ਆਉਂਦਾ ਸੀ, ਉਹਦੇ 'ਚ ਇੱਕ ਲਾਈਨ ਲਿਖੀ ਹੁੰਦੀ ਸੀ ਕਿ ਪੰਜਾਬ ਰਾਜ ਦਾ ਵਸਨੀਕ ਹੋਵੇ, ਤੇ ਫਿਰ ਇਹ ਹਰਿਆਣੇ, ਹਿਮਾਚਲ ਤੇ ਰਾਜਸਥਾਨ ਦੇ ਲੋਕਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਂਦੀਆਂ। ਔਰ ਦੇਖੋ, ਪੰਜਾਬ ਦੇ ਬੇਰੁਜ਼ਗਾਰ ਸਾਡੇ ਜਾਂ ਆਮ ਪਰਿਵਾਰਾਂ ਨਾਲ ਜਿਹੜੇ ਸਾਡੇ ਵਾਅਦੇ ਕੀਤੇ ਸੀ ਇਹ ਸਰਕਾਰ ਨੇ, ਇਹ ਸਰਕਾਰ ਬਿਲਕੁਲ ਮੁਨਕਰ ਹੋ ਚੁੱਕੀ ਹੈ। ਸੋ ਅੱਜ ਅਸੀਂ ਸਰਕਾਰ ਦਾ ਪਿੱਟ ਸਿਆਪਾ ਕੀਤਾ ਹੈ ਕਿ 1 ਅਪ੍ਰੈਲ ਤੋਂ ਬਾਅਦ ਕੋਈ ਵੀ ਪੈਨਸ਼ਨਰੀ ਜਾਂ ਸਾਡੇ ਜਿਹੜੇ ਲਾਭ ਹੈ, ਉਹ ਖਜ਼ਾਨੇ ਦੇ ਵਿੱਚ ਆਣਾ ਐਲਾਨੀਆਂ ਰੋਕਾਂ ਲਾਈਆਂ ਗਈਆਂ। ਔਰ ਤੁਸੀਂ ਦੇਖੋ ਕਿ ਇਹ ਬਦਲਾਅ ਦੀ ਭਾਵਨਾ ਨਾਲ ਇਹ ਸਰਕਾਰ ਲਿਆਂਦੀ ਸੀ। ਦੇਖੋ, ਪਹਿਲੀਆਂ ਸਰਕਾਰਾਂ ਜੇ ਪੇ ਕਮਿਸ਼ਨ ਦੀਆਂ ਰਿਪੋਰਟਾਂ ਦਿੰਦੀਆਂ ਸੀ ਤਾਂ ਵੱਧ ਤੋਂ ਵੱਧ 6 ਮਹੀਨਿਆਂ 'ਚ ਸਾਰੇ ਮੁਲਾਜ਼ਮਾਂ ਨੂੰ ਉਹ ਬਕਾਏ ਮਿਲ ਜਾਂਦੇ ਸੀ। ਅੱਜ 9, 9.5 ਸਾਲ ਹੋ ਗਏ ਆ ਔਰ ਪੰਜਾਬ ਦੇ ਵਿੱਚ ਇਹਨਾਂ ਨੇ ਸਲੈਬ ਬਣਾਤੀ ਕਿ 85 ਸਾਲ ਤੋਂ ਪਹਿਲਾਂ ਨੂੰ ਦਿਆਂਗੇ, ਫਿਰ 75 ਤੋਂ 85 ਨੂੰ ਦਿਆਂਗੇ, 65 ਤੋਂ 75 ਨੂੰ ਦਿਆਂਗੇ। ਇਹਨਾਂ ਦੀ ਮਾੜੀ ਨੀਤੀ ਇਹ ਹੈ ਕਿ ਇਹ ਬਕਾਏ ਦੇਣੇ ਨਾ ਪੈਣ, ਕਿਉਂਕਿ ਜਿਵੇਂ ਜਿਵੇਂ ਇਹਨਾਂ ਦੀ ਸਲੈਬ ਨੇੜੇ ਆਊਗੀ, ਬਹੁਤ ਸਾਰੇ ਲੋਕ ਸਾਡੇ ਰੱਬ ਨੂੰ ਪਿਆਰੇ ਹੋ ਜਾਣੇ ਆ, ਕਿਉਂਕਿ ਬਜ਼ੁਰਗ ਅਵਸਥਾ ਦੇ ਵਿੱਚ ਪੰਜਾਬ ਦੇ ਵਿੱਚ ਜੋ ਹਾਲਾਤ ਹੈ, ਤੁਸੀਂ ਸਾਰੇ ਜਾਣਦੇ ਹੋ। ਸੋ ਮੈਂ ਪੰਜਾਬ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਇਹ ਸਰਕਾਰ ਐਡੀ ਨਿਕੰਮੀ ਹੈ ਔਰ ਖਜ਼ਾਨਾ ਮੰਤਰੀ ਐਡਾ ਨਿਕੰਮਾ ਹੈ ਕਿ ਸਾਡੇ ਜੇ ਕੋਈ ਜਿਹੜਾ ਮੁੱਖ ਮੰਤਰੀ ਮੀਟਿੰਗ ਦਾ ਐਲਾਨ ਵੀ ਕਰਦਾ ਹੈ, ਔਰ ਉਹ ਐਡਾ ਅਸੀਂ ਵੇਖਿਆ ਕਿ ਮੁੱਖ ਮੰਤਰੀ ਮੀਟਿੰਗ ਚੋਂ ਭੱਜ ਜਾਂਦਾ ਹੈ, ਕੋਈ ਕਮੇਟੀ ਬਣਾਈ ਜਾਂਦੀ ਹੈ ਔਰ ਕਮੇਟੀ ਹੈ ਜਿਹੜੀ ਉਹ ਜਿਹੜੇ ਫੈਸਲਿਆਂ ਨੂੰ ਘੱਟੇ 'ਚ ਰੋਲ ਦਿੰਦੀ ਹੈ। ਸੋ ਅਸੀਂ ਪੰਜਾਬ ਦੇ ਪੈਨਸ਼ਨਰ, ਪੰਜਾਬ ਦੇ ਮੁਲਾਜ਼ਮ, ਪੰਜਾਬ ਦੇ ਲੋਕ ਇਹ ਸਰਕਾਰ ਤੋਂ ਇੰਨੇ ਕੁ ਦੁਖੀ ਹੈ ਕਿ ਆਉਣ ਵਾਲੇ ਸਮੇਂ 'ਚ ਜਿਵੇਂ ਭਗਵੰਤ ਮਾਨ ਪਹਿਲਾਂ ਕਹਿੰਦਾ ਸੀ ਕਿ ਹਰਾ ਪੈਨ ਪੰਜਾਬ ਦੇ ਲੋਕ ਖੋਹ ਕੇ ਕਿਸੇ ਹੋਰ ਨੂੰ ਵੀ ਦੇਣਾ ਜਾਣਦੇ ਆ, ਔਰ ਰਹਿ ਗਏ 10-12 ਮਹੀਨੇ, ਮੁੱਖ ਮੰਤਰੀ ਸਾਹਿਬ, ਤੁਹਾਡਾ ਵੀ ਹਰਾ ਪੈਨ ਖੋਹ ਕੇ ਅਸੀਂ ਪੰਜਾਬ ਦੇ ਲੋਕ ਕਿਸੇ ਮਤਲਬ ਨਵੀਂ ਧਿਰ ਨੂੰ, ਕੋਈ ਨਵੇਂ ਬੰਦੇ ਨੂੰ ਦਿਆਂਗੇ, ਜਿਹੜਾ ਕਿ ਸਾਡੀਆਂ ਹੱਕੀ ਮੰਗਾਂ ਲਈ ਸਾਨੂੰ ਮਹਿਸੂਸ ਹੋਊਗਾ ਕਿ ਉਹ ਸਾਡੇ ਲਈ, ਸਾਡੇ ਪੱਖ ਦੇ ਵਿੱਚ ਭੁਗਤੂਗਾ।